ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਮਨਸਾ ਦੇਵੀ ਨਗਰ ਵਿਖੇ ਆਟੋ ਖੜਾ ਕਰਨ ਨੂੰ ਲੈ ਕੇ ਹੋਈ ਵਿਵਾਦ ਤੋਂ ਬਾਅਦ ਇੱਕ ਵਿਅਕਤੀ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ। ਜ਼ਖਮੀ ਵਿਅਕਤੀ ਨੂੰ ਗੰਭੀਰ ਹਾਲਤ ਵਿੱਚ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਸਾਰੀ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਗੁਰਪ੍ਰੀਤ ਨੇ ਦੱਸਿਆ ਕਿ ਉਸਦੇ ਪਿਤਾ ਮਹਿੰਦਰਪਾਲ ਵਾਸੀ ਮਨਸਾ ਦੇਵੀ ਨਗਰ ਹਰ ਰੋਜ਼ ਦੀ ਤਰ੍ਹਾਂ ਸਵੇਰੇ ਸੈਰ ਕਰਨ ਲਈ ਗਏ ਸਨ। ਸੈਰ ਦੌਰਾਨ ਕੁਝ ਸਮਾਂ ਪਹਿਲਾਂ ਹੀ ਉਹਨਾਂ ਦੇ ਅ, ਆਪਣੇ ਮੁਹੱਲੇ ਦੇ ਇੱਕ ਵਿਅਕਤੀ ਨਾਲ ਆਟੋ ਖੜਾ ਕਰਨ ਨੂੰ ਲੈ ਕੇ ਮਾਮੂਲੀ ਤਕਰਾਰ ਹੋਈ ਸੀ। ਗੁਰਪ੍ਰੀਤ ਦੇ ਦੱਸਣ ਮੁਤਾਬਿਕ ਉਸ ਰੰਜਿਸ਼ ਕਾਰਨ ਅੱਜ ਉਕਤ ਵਿਅਕਤੀ ਵੱਲੋਂ ਉਸਦੇ ਪਿਤਾ ਉੱਤੇ ਕੁੱਟਮਾਰ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਗੁਰਪ੍ਰੀਤ ਨੇ ਕਿਹਾ ਕਿ ਇਸ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਅਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਉਧਰ ਜਿਵੇਂ ਹੀ ਇਸ ਮਾਮਲੇ ਬਾਰੇ ਪੁਲਿਸ ਨੂੰ ਸੂਚਨਾ ਮਿਲਦੀ ਹੈ ਤੇ ਪੁਲਿਸ ਵੱਲੋਂ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਖੁਸ਼ਪ੍ਰੀਤ ਹੈ ਜੀ। ਮੇਰੇ ਫਾਦਰ ਸਾਹਿਬ ਮਹਿੰਦਰਪਾਲ ਜੀ, ਸੜਸਠ ਈਅਰ ਓਲਡ ਹੈਗੇ ਆ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਵਿੱਚ ਆ ਜਾਏ ਆ?
ਅੱਜ ਸਵੇਰੇ ਸਾਢੇ ਚਾਰ ਵਜੇ ਦੇ ਕਰੀਬ, ਸਾਢੇ ਚਾਰ ਵਜੇ ਕਰੀਬ ਫਾਦਰ ਸਾਹਿਬ ਡੇਲੀ ਚਾਰ ਵਜੇ ਸੈਰ ਕਰਨ ਜਾਂਦੇ ਆ ਤੇ ਸਾਢੇ ਚਾਰ ਵਜੇ ਦੇ ਕਰੀਬ ਸਾਡੇ ਗੁਆਂਢੀ ਆਟੋ ਚਲਾਉਂਦਾ ਤੇ ਕੋਈ ਨਾ ਕੋਈ ਪੁਰਾਣੀ ਕੋਈ ਗੱਲਬਾਤ ਆਟੋ ਖੜਾ ਕਰਨ ਦੇ ਵਿੱਚ ਇਹਨਾਂ ਨੇ ਮਨਾ ਕਰ ਕੀਤਾ ਸੀਗਾ ਉਹਨੂੰ, ਆਟੋ ਇੱਥੇ ਖੜਾ ਨਹੀਂ ਕਰਨਾ ਘਰ ਦੇ ਲਾਗੇ ਜਾਂ ਕਿੱਦਾਂ ਕੁਛ ਇੱਦਾਂ। ਤੇ ਉਹਦੇ ਉਹ ਆਪਣੇ ਮਨ ਵਿੱਚ ਗੱਲ ਰੱਖ ਕੇ ਉਹਨੇ ਇਕੱਲਿਆਂ ਨੂੰ ਦੇਖ ਕੇ ਤੇ ਉਹਨੇ ਸਿਰ ਫਾਦਰ ਸਾਹਿਬ ਦੇ ਸਿਰ 'ਚ ਰੋਡਾ ਮਾਰੀਆਂ, ਕੀ ਮਾਰਿਆ ਉਹ ਇਹਨਾਂ ਨੂੰ ਪਤਾ ਨਹੀਂ ਲੱਗਾ ਕੀ ਮਾਰਿਆ, ਮਤਲਬ ਇੱਧਰ ਹੀ ਕੋਈ ਚੀਜ਼ ਮਾਰੀ ਜਿਹਦੇ ਨਾਲ ਉਹਨਾਂ ਦੇ ਸਿਰ 'ਚ ਟੱਕ ਲੱਗ ਗਏ ਤੇ ਨੋਜ਼ ਇਹਨਾਂ ਦੀ ਨੋਜ਼ ਬਲੀਡ।
ਅੱਜ ਸਵੇਰੇ ਹਮਲਾ ਕੀਤਾ ਉਹਨਾਂ ਨੇ?
ਹਾਂਜੀ ਹਾਂਜੀ
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ?
ਇਕੱਲਾ ਸੀਗਾ ਜੀ ਉਹ, ਅਹ, ਅਹ, ਇਕੱਲਾ ਸੀਗਾ ਉਹ, ਇਕੱਲਾ ਸਿੰਗਲ ਪਰਸਨ ਸੀਗਾ।
ਹੈਂ ਜੀ, ਇਕੱਲਾ ਹੀ ਸੀਗਾ। ਉਹਦਾ ਨਾਂ ਕੁਛ ਪਤਾ ਕੀ?
ਹਾਂਜੀ, ਲਵਲੀ, ਉਹਦਾ ਲਵਲੀ ਆਟੋ ਵਾਲਾ ਕਹਿੰਦੇ ਆ, ਸਾਡੇ ਘਰ ਦੇ ਨਾਲ ਬਿਲਕੁਲ ਨਿਊ ਮਨਸਾ ਦੇ।
ਕਿੱਥੇ ਦਾ ਰਹਿਣ ਵਾਲਾ ਉਹ? ਘਰ ਮਨਸਾ ਦੇਵੀ ਨਗਰ ਰਹਿੰਦੇ।
ਹਾਂਜੀ, ਨਿਊ ਮਨਸਾ ਦੇ ਵੀ ਜੀ।
ਅਤੇ ਕੀ ਮ ਕੀ ਮੰਗ ਰੱਖਦੇ ਆਪਾਂ?
ਅਸੀਂ ਇਹ ਕਹਿੰਦੇ ਮਤਲਬ ਕਿ ਸਰਕਾਰ ਸਾਡੀ ਸੁਣਵਾਈ ਕਰੇ, ਮਤਲਬ ਕਾਨੂੰਨੀ ਕਾਰਵਾਈ ਸਾਡੀ ਮਤਲਬ ਪ੍ਰੋਪਰ ਹੋਵੇ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਹੈ, ਪਰ ਸਾਡੇ ਫਾਦਰ ਸਾਹਿਬ ਦੇ ਬਿਆਨ ਦੇਣ ਦੇ ਮੁਤਾਬਕ ਹੈ ਨਹੀਂ ਇੱਥੇ।
ਅਤੇ ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਆਏ ਸੀਗੇ, ਮਤਲਬ ਕਿ ਉਹਨਾਂ ਨੇ ਵੀ ਮਤਲਬ ਪੁੱਛਿਆ ਤੇ ਬਿਆਨ ਦੇਣ ਦੇ ਹਾਲਤ ਹੈ ਨਹੀਂ ਤੇ ਅਨਫਿਟ ਆਏ।
ਅਤੇ ਉਹ ਬੰਦੇ ਨਾਲ ਤੁਹਾਡੀ ਜਿਹੜੀ ਨਾਲ ਇਹਨਾਂ ਦੀ ਲੜਾਈ ਝਗੜਾ ਹੋਇਆ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੋਵੇ?
ਹਾਂਜੀ, ਉਹਨਾਂ ਨੇ ਉਹਦਾ ਮਤਲਬ ਕਿ ਉਹਨੂੰ ਪੁੱਛਿਆ ਸੀਗਾ ਤੇ ਉਹ ਸਾਨੂੰ ਮੁੜ ਕੇ ਫੇਰ ਦੁਬਾਰਾ ਸਾਨੂੰ ਗਾਲੀ ਗਲੋਚ ਕਰਨ ਲੱਗ ਪਿਆ ਤੇ ਮਤਲਬ ਕਿ ਸਾਡੇ ਮਤਲਬ ਘਰ ਵਿੱਚ ਆ, ਮਤਲਬ ਗੁਆਂਢੀ ਆ, ਇਸ ਕਰਕੇ ਫੇਰ ਦੁਬਾਰਾ ਬੋਲਣ ਲੱਗ ਪਿਆ। ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਇੱਕ ਸੌ ਬਾਰਾਂ ਤੇ ਕਾਲ ਕੀਤੀ, ਫਿਰ ਜਾ ਕੇ ਹਟਿਆ।